ਹੁਣ ਵੀ ਪਲਟਿਆ, ਇਹ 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 ਹੁਣ ਵੀ ਪਲਟਿਆ, ਹੁਣ ਵੀ ਪਲਟਿਆ। ਇਹ ਗੰਨੇ ਨਹੀਂ ਲੱਦੇ ਹੋਏ ਨੇ, ਮੌਤ ਦਾ ਸਮਾਨ ਲੱਦਿਆ ਹੋਇਆ ਉੱਪਰ। ਦੇਖੋ, ਦੋ ਬਾਈਕ ਸਵਾਰ ਲੰਘੇ ਨੇ, ਮੋਟਰਸਾਈਕਲ ਸਵਾਰ, ਉਹਨਾਂ ਨੇ ਵੀ ਹੌਲੀ ਕਰਕੇ ਇਹਨੂੰ ਕਿਹਾ, ਭਰਾਵਾ ਰੋਕ ਲਾ, ਤੇਰਾ ਟਰੱਕ ਪਲਟਣ ਵਾਲਾ ਈ ਓ। ਇੱਕ ਗੱਡੀ ਵਾਲੇ ਨੇ ਵੀ ਹੌਲੀ ਕਰਕੇ ਲਾਗੇ ਦੀ ਬਰਾਬਰ ਇਹਨੂੰ ਕਿਹਾ ਵਾ ਵੀ ਤੇਰਾ ਟਰੱਕ ਕਿਸੇ ਟਾਈਮ ਵੀ ਪਲਟ ਸਕਦਾ, ਭਰਾਵਾ ਰੋਕ ਲਾ, ਇਹਨੂੰ ਸਾਈਡ ਤੇ ਲਾ ਲਾ। ਪਰ ਇਹ ਡਰਾਈਵਰ ਇਦਾਂ ਦਾ ਆਤਮਘਾਤੀ ਆ, ਦੇਖ ਲਓ, ਰੋਕਣ ਦਾ ਨਾਂ ਹੀ ਨਹੀਂ ਲੈ ਰਿਹਾ। ਇਹ ਇਹ ਕਿਸੇ ਟਾਈਮ ਵੀ ਪਲਟ ਜਾਣਾ ਇਹਨੇ। ਜ਼ੋਰ ਦਾ ਕਿਤੇ ਮਾੜਾ ਜਿਹਾ ਹੋਆ ਪੈ ਗਿਆ, ਟੋਆ ਆ ਗਿਆ, ਖੱਡਾ ਆ ਗਿਆ ਕੋਈ ਰਸਤੇ 'ਚ ਮਾੜਾ ਮੋਟਾ, ਇਹਨੇ ਪਲਟ ਜਾਣਾ ਉਸੇ ਵੇਲੇ। ਇਹ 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 ਪੂਰੀ ਪਲਟਣ ਦੀ ਤਿਆਰੀ ਦੇ ਵਿੱਚ ਆ। ਓਵਰਲੋਡ ਗੰਨੇ ਲੱਦੇ ਹੋਏ ਆ, ਇੰਨੇ ਕੁ ਜ਼ਿਆਦੇ ਲੱਦੇ ਹੋਏ ਨੇ ਜਿਹੜੇ ਉੱਪਰੋਂ ਨੂੰ ਖਿਸਕ ਗਏ ਨੇ ਇੱਕ ਸਾਈਡ ਨੂੰ, ਜਿਹਦਾ ਕਰਕੇ ਹੁਣ ਵੀ ਪਲਟਿਆ, ਹੁਣ ਵੀ ਪਲਟਿਆ। ਇਹ ਆ ਆਤਮਘਾਤੀ ਬੰਬ, ਆਤਮਘਾਤੀ ਇਹ ਬੰਦਾ। ਇਹ ਕਿਸੇ ਗੱਡੀ ਦੇ ਉੱਪਰ ਡਿੱਗੂਗਾ ਜਾਂ ਕਿਸੇ ਬਾਈਕ ਸਵਾਰ ਦੇ ਉੱਪਰ ਡਿੱਗੂਗਾ। ਡਿੱਗਾ ਲੈ ਥੋੜੀ ਦੇਰ ਤੱਕ ਇਹ। ਇਹ ਖਿਸਕੀ ਜਾਂਦੇ ਗੰਨੇ, ਡਿਗਾ ਲੈ ਇਹ। ਇੱਕ ਬੰਨੇ ਉਹ ਚੱਕ ਹੁੰਦਾ ਪਿਆ ਥੋੜੇ ਥੋੜੇ ਟਾਇਰ, ਇਹਨੂੰ ਫਿਰ ਵੀ ਨਹੀਂ ਲੱਗ ਰਿਹਾ ਵੀ ਵੀ ਇਹ ਪਲਟ ਜਾਣਾ ਵਾ। ਮਾਲ ਮੱਤਾ ਲੱਗਦਾ ਤਾਂ ਜ਼ਿਆਦਾ ਛਕਿਆ ਹੋਇਆ ਵਾ, ਜਿਹੜਾ ਇਹਨੂੰ ਭੋਰਾ ਵੀ ਡਰ ਨਹੀਂ ਐ ਇਸ ਇਨਸਾਨ ਨੂੰ। ਆ ਗੱਡੀ ਵਾਲੇ ਨੂੰ ਪਤਾ ਲੱਗ ਗਿਆ, ਇਹਦੀ ਹਿੰਮਤ ਨਹੀਂ ਹੁੰਦੀ ਵੀ ਮੈਂ ਇਹਨੂੰ ਕ੍ਰਾਸ ਕਰ ਜਾਵਾਂ।